ਹੈਲੋ ਦੋਸਤੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਸੋ ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਲੋਹੜੀ ਦੀ ਤਿਆਰੀ ਜਿਹੜੀ ਆ ਉਹ ਕਰਨ ਲੱਗੇ ਆ ਅਸੀਂ। ਅੱਜ ਅਸੀਂ ਇੱਟਲੀ ਦੀ ਬਹੁਤ ਹੀ ਮਸ਼ਹੂਰ ਸੁਪਰ ਮਾਰਕੀਟ, ਜਿਹਨੂੰ ਈਪਰ ਕਹਿੰਦੇ ਆ, ਉੱਥੇ ਗਏ ਸੀ ਤੇ ਉੱਥੋਂ ਅਸੀਂ ਲੋਹੜੀ ਵਾਸਤੇ ਮੂੰਗਫਲੀ ਲਿਆਂਦੀ ਆ ਤੇ ਇੰਡੀਅਨ ਦੁਕਾਨ ਤੋਂ ਜਾ ਕੇ ਅਸੀਂ ਰੇੜੀਆਂ ਲਿਆਂਦੀਆਂ, ਗੱਚਕ ਲਿਆਂਦੀ ਆ। ਤੇ ਸੋਮਵਾਰ ਨੂੰ ਜਿੱਦਾਂ ਲੋਹੜੀ ਆ ਇੰਡੀਆ ਦੇ ਵਿੱਚ, ਸੋ ਅਸੀਂ ਤਾਂ ਕੱਲ੍ਹ ਨੂੰ ਮਨਾ ਲੈਣੀ ਕਿਉਂਕਿ ਸੋਮਵਾਰ ਨੂੰ ਅਸੀਂ ਕੰਮਾਂ ਤੇ ਹੋਣਾ ਸਾਰਿਆਂ ਨੇ, ਇੰਡੀਅਨ ਆਪਣੇ ਭਰਾਵਾਂ ਨੇ, ਭੈਣਾਂ ਨੇ। ਤੇ ਲੋਹੜੀ ਜਿਹੜੀ ਆ ਉਹ ਇੱਟਲੀ ਦੇ ਵਿੱਚ ਸਾਡੇ ਹਿਸਾਬ ਦੇ ਨਾਲ ਅਸੀਂ ਕੱਲ੍ਹ ਨੂੰ ਐਤਵਾਰ ਨੂੰ ਮਨਾ ਲੈਣੀ ਆ। ਤੇ ਮੂੰਗਫਲੀ ਅਸੀਂ ਲਿਆਂਦੀ ਆ ਆਪਣੇ ਮ- ਆਪਣੇ ਵੱਲੋਂ, ਮਤਲਬ ਇਹ ਜਿੱਦਾਂ ਵਧੀਆ ਦੇਖ ਕੇ ਲਿਆਂਦੀ ਆ, ਜਿੱਥੋਂ ਵਧੀਆ ਮਿਲਦੀ ਜਿਹੜੀ ਮਾਰਕੀਟ ਵਿੱਚੋਂ। ਵੈਸੇ ਇੰਡੀਅਨ ਦੁਕਾਨ ਤੋਂ ਵੀ ਮਿਲਦੀ ਅੱਜ ਕੱਲ੍ਹ ਮੂੰਗਫਲੀ, ਜਿੰਨੀ ਮਰਜ਼ੀ ਲੈ ਲਓ, ਰੇੜੀਆਂ ਲੈ ਲਓ, ਗੱਚਕ ਲੈ ਲਓ, ਇੰਡੀਆ ਵਾਂਗ ਹਰ ਚੀਜ਼ ਜਿਹੜੀ ਆ ਮਿਲਦੀ ਆ। ਮਿਠਾਈ ਲੈ ਲਈਏ, ਰੇੜੀਆਂ ਲੈ ਲਈਏ, ਗੱਚਕ ਹੋ ਗਈ ਆ, ਮੂੰਗਫਲੀ ਹੋ ਗਈ ਆ, ਹਰ ਚੀਜ਼ ਜਿਹੜੀ ਇੰਡੀਆ ਦੇ ਵਿੱਚ ਆਪਾਂ ਲੋਹੜੀ ਦੇ ਉੱਤੇ ਵਰਤਦੇ ਆ ਖਾਣ ਵਾਸਤੇ ਜਾਂ ਉੱਦਾਂ, ਉਹ ਹਰ ਚੀਜ਼ ਹੁਣ ਇੱਟਲੀ ਦੀਆਂ ਜਿਹੜੀਆਂ ਇੰਡੀਅਨ ਦੁਕਾਨਾਂ ਆ, ਇੰਡੀਅਨ ਭਰਾਵਾਂ ਨੇ ਸਾਡੀਆਂ ਸ਼ਾਪਾਂ ਪਾਈਆਂ, ਉੱਥੋਂ ਮਿਲਦੀ ਆ। ਸੋ ਅਸੀਂ ਅੱਜ ਇੰਡੀਅਨ ਦੁਕਾਨ ਦੇ ਉੱਤੋਂ ਇਹ ਗੱਚਕ ਲੈ ਕੇ ਆਏ ਆ। ਅਰਮਾਨ, ਇਹਦਾ ਨਾਂ ਹੈਗਾ ਖੁਸ਼ਬੂ ਗੱਚਕ। ਆਹ ਦੋਸਤੋ ਗੱਚਕ ਆ, ਇਸ ਤਰ੍ਹਾਂ ਪੈਕਿੰਗ ਦੇ ਵਿੱਚ ਇੱਟਲੀ ਦੇ ਵਿੱਚ ਇਹ ਗੱਚਕ ਆਉਂਦੀ ਆ। ਤੇ ਇਹ ਹੈਗੀ ਆ ਗੱਚਕ, ਇਹਦੇ ਨਾਲ ਰੇੜੀਆਂ ਅਸੀਂ ਡੱਬਾ ਲੈ ਕੇ ਆਏ ਆ। ਆ ਦੇਖੋ ਰੇੜੀਆਂ ਡੱਬਾ, ਬੱਕਰੀਆਂ ਵੀ ਆ। ਇਹ ਹੈਗਾ ਰੇੜੀਆਂ ਡੱਬਾ, ਇਹ ਹੈਗੀ ਗੱਚਕ। ਤੇ ਇਹਦੇ ਨਾਲ ਹੀ ਜਿਹੜੀ ਸੁਪਰ ਮਾਰਕੀਟ ਈਪਰ ਆ, ਉਹਦੇ ਵਿੱਚ ਮੂੰਗਫਲੀ ਬਹੁਤ ਸੋਹਣੀ ਮਿਲਦੀ, ਕਿਲੋ ਦੀ ਪੈਕਿੰਗ ਆ। ਦੇਖੋ, ਇਹ ਕਿਲੋ ਦੀ ਪੈਕਿੰਗ ਆ ਤੇ ਮੂੰਗਫਲੀ ਬਹੁਤ ਹੀ ਸੋਹਣੀ ਆ, ਖਾਣ ਦੇ ਵਿੱਚ ਬਹੁਤ ਟੇਸਟ ਆ। ਕਿਉਂਕਿ ਪਿਛਲੇ ਹਫਤੇ ਵੀ ਗਏ ਸੀ, ਉਦੋਂ ਵੀ ਅਸੀਂ ਲੈ ਕੇ ਆਏ ਸੀ ਇੱਕ ਕਿਲੋ ਦਾ ਪੈਕ ਪੈਕਟ ਜਿਹੜਾ, ਤੇ ਸਾਨੂੰ ਬਹੁਤ ਇੰਡੀਆ ਵਾਂਗੂ ਜਿਹਦਾ ਟੇਸਟ ਇਹਦਾ ਆਉਂਦਾ, ਤੇ ਸੋ ਇਸ ਕਰਕੇ ਅਸੀਂ ਉੱਥੋਂ ਮੂੰਗਫਲੀ ਲੋਹੜੀ ਵਾਸਤੇ ਲੈ ਕੇ ਆਏ ਆ। ਇਹ ਕਿਲੋ ਦੀ ਪੈਕਿੰਗ ਆ। ਸੋ ਦੋਸਤੋ, ਜੇ ਤੁਸੀਂ ਵੀ ਮੂੰਗਫਲੀ ਲੈਣੀ ਆ, ਈਪਰ ਦੇ ਵਿੱਚ ਨਾਲੇ ਇੱਥੇ ਥੋੜੀ ਜਿਹੀ ਸੇਲ ਲੱਗੀ ਆ ਤੇ ਨਾਲੇ ਇਹ ਮੂੰਗਫਲੀ ਵਰਗੀ ਹੋਰ ਕਿਤੇ ਵੀ ਮੂੰਗਫਲੀ ਨਹੀਂ ਮਿਲਦੀ ਹੈਗੀ ਟੇਸਟ ਦੇ ਲਈ, ਖਾਣ ਦੇ ਲਈ। ਦੇਖੋ। ਹਾਂਜੀ ਦੋਸਤੋ, ਭਰਾਵੋ, ਜਿੱਦਾਂ ਅਸੀਂ ਲੋਹੜੀ ਵਾਸਤੇ ਮੂੰਗਫਲੀ, ਰੇੜੀਆਂ ਤੇ ਗੱਚਕ ਜਿਹੜੀ ਆ ਉਹ ਅਸੀਂ ਕੱਲ ਵਾਸਤੇ ਲੈ ਆਂਦੀ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਕੱਲ ਨੂੰ ਆਪਣੇ ਘਰ ਸ਼ਾਮ ਵੇਲੇ ਲੋਹੜੀ ਦੀ ਤਿਆਰੀ ਕਰਾਂਗੇ ਤੇ ਧੂਣੀ ਲਾਵਾਂਗੇ, ਧੂਣਾ ਲਾਵਾਂਗੇ ਤੇ ਉੱਥੇ ਸਾਰਾ ਪਰਿਵਾਰ ਬੈਠ ਕੇ ਅਸੀਂ ਇੰਜੋਏ ਕਰਾਂਗੇ, ਮੂੰਗਫਲੀ ਖਾਵਾਂਗੇ। ਤੇ ਇਹਦੇ ਨਾਲ ਨਾਲ ਜਿੱਦਾਂ ਬੱਚੇ ਸਾਡੇ ਜਿਹੜੇ ਇੱਥੇ ਇਹਨਾਂ ਨੇ ਜਨਮ ਲਿਆ, ਇੱਥੇ ਵੱਡੇ ਹੋਏ ਆ, ਇੱਥੇ ਪੜ੍ਹੇ ਲਿਖੇ, ਇਹਨਾਂ ਨੂੰ ਇੰਡੀਆ ਦੇ ਜਿਹੜੇ ਸਾਡੇ ਤਿਉਹਾਰ ਆ ਉਹਨਾਂ ਬਾਰੇ ਬਹੁਤ ਘੱਟ ਪਤਾ ਆ, ਪਰ ਫਿਰ ਵੀ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਨੂੰ।
ਤੇ ਜਿੱਦਾਂ ਲੋਹੜੀ ਮੰਗਦੇ ਆ, ਅਰਮਾਨ ਨੂੰ ਅਸੀਂ ਕੱਲ੍ਹ ਨੂੰ ਸਵੇਰ ਨੂੰ ਅਸੀਂ ਘਰ ਆ, ਸਾਨੂੰ ਛੁੱਟੀ ਆ, ਤੇ ਇਹਨੂੰ ਲੋਹੜੀ ਮੰਗਣ ਦਾ ਜਿਹੜਾ ਗੀਤ ਆ ਉਹ ਇਹਨੂੰ ਸਿਖਾਉਣਾ ਆ। ਤੇ ਕੱਲ੍ਹ ਨੂੰ ਫਿਰ ਤੁਹਾਨੂੰ ਬਲੌਗ ਦੇ ਵਿੱਚ ਅਸੀਂ ਤੇ ਅਰਮਾਨ ਲੋਹੜੀ ਮੰਗੂਗਾ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਲੋਹੜੀ ਅਰਮਾਨ ਕਿੱਦਾਂ ਮੰਗਦਾ। ਠੀਕ ਆ ਅਰਮਾਨ?
ਸਹੀ ਆ।
ਸਿੱਖਣਾ ਫਿਰ ਹਨਾ?
ਸਹੀ ਆ, ਓਕੇ।
ਹਾਂ, ਸੰਗੀ ਨਾ ਮੇਰਾ ਪੁੱਤ। ਫਿਰ ਤੁਹਾਨੂੰ ਪਤਾ ਲੱਗੂਗਾ ਇੰਡੀਆ ਦੇ ਵਿੱਚ ਕਿੱਦਾਂ ਲੋਹੜੀ ਮੰਗਦੇ ਆ, ਤੇ ਜਦੋਂ ਲੋਹੜੀ ਮੰਗਦੇ ਆ ਤੇ ਜਿਨ੍ਹਾਂ ਦੇ ਘਰ ਆਪਾਂ ਲੋਹੜੀ ਮੰਗਣ ਜਾਣਾ ਤੇ ਉਹ ਕੀ ਦਿੰਦੇ ਆ। ਠੀਕ ਆ ਨਾ?
ਓਕੇ।
ਕਿਉਂਕਿ ਤੁਸੀਂ ਦੇਖੀ ਨਹੀਂ ਲੋਹੜੀ ਕਦੀ ਇੰਡੀਆ ਨਾ, ਇਸ ਕਰਕੇ ਆਪਾਂ ਤੁਹਾਨੂੰ ਇੰਡੀਆ ਵਾਲਾ ਜਿਹੜਾ ਮਾਹੌਲ ਆ ਇੱਥੇ ਹੀ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਦੂਸਰੀ ਗੱਲ ਇਹ ਹੋ ਸਕਦਾ ਆਪਾਂ ਤੁਹਾਨੂੰ ਰਿਸ਼ਤੇਦਾਰਾਂ ਦੇ ਲੈ ਚੱਲੀਏ, ਇੱਥੇ ਗੱਡੀ ਬਿਠਾ ਕੇ ਤੁਹਾਨੂੰ ਲੈ ਜਾਵਾਂਗੇ ਤੇ ਤੁਸੀਂ ਉੱਥੇ ਉਹਨਾਂ ਦੇ ਘਰ ਜਾ ਕੇ ਤੇ ਲੋਹੜੀ ਮੰਗਿਓ। ਗੀਤ ਮੈਂ ਤੁਹਾਨੂੰ ਕੱਲ੍ਹ ਨੂੰ ਸਵੇਰ ਨੂੰ ਮੈਂ ਸਿਖਾ ਦਿੰਦਾ। ਠੀਕ ਆ? ਖੁਸ਼ੇ ਖੁਸ਼ੇ ਤੂੰ ਵੀ ਸਿੱਖਣਾ ਗੀਤ ਪੁੱਤ?
ਹਾਂਜੀ।
ਹਾਂ ਠੀਕ ਆ। ਅਰਮਾਨ ਨੂੰ ਵੀ ਸਿਖਾ ਦੇਣਾ ਲੋਹੜੀ ਮੰਗਣ ਦਾ ਗੀਤ। ਅਰਮਾਨ ਠੀਕ ਆ ਨਾ?
ਹਾਂਜੀ।
ਤੇ ਦੋਸਤੋ ਸਾਡੀ ਤਿਆਰੀ ਹੋ ਗਈ ਆ ਤੇ ਬਾਕੀ ਕੱਲ੍ਹ ਨੂੰ ਬਲੌਗ ਦੇ ਵਿੱਚ ਮਿਲਦੇ ਆ। ਦੋਸਤੋ ਲੋਹੜੀ ਦਾ ਤਿਉਹਾਰ ਇਹ ਖਾਸ ਕਰਕੇ ਕੁੜੀਆਂ ਦੇ ਲਈ, ਲੜਕੀਆਂ ਦੇ ਲਈ, ਧੀਆਂ ਧਿਆਣੀਆਂ ਦੇ ਲਈ ਬਹੁਤ ਮਹੱਤਵਪੂਰਨ ਆ। ਦੋਸਤੋ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇਹ ਰੱਬ ਦੀ ਕਿਰਪਾ ਦੇ ਨਾਲ ਲੜਕਾ ਪੈਦਾ ਹੁੰਦਾ ਹੈ ਤੇ ਉਹ ਉਸ ਖੁਸ਼ੀ ਦੇ ਵਿੱਚ ਲੋਹੜੀ ਪਾਉਂਦੇ ਆ, ਲੜਕੀਆਂ ਨੂੰ ਲੋਹੜੀ ਪਾਉਂਦੇ ਆ। ਇਸ ਕਰਕੇ ਇਹ ਤਿਉਹਾਰ ਜਿਹੜਾ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ। ਜਿਨ੍ਹਾਂ ਘਰਾਂ ਦੇ ਵਿੱਚ ਖੁਸ਼ੀ ਆਉਂਦੀ ਆ, ਭਾਵ ਲੜਕੇ ਦਾ ਜਿਹੜਾ ਉਹ ਜਨਮ ਹੁੰਦਾ, ਤੇ ਉਸੇ ਖੁਸ਼ੀ ਦੇ ਵਿੱਚ ਲੋਹੜੀ ਦੀ ਜਿਹੜੀ ਆ ਇਹ ਰਸਮ ਕੀਤੀ ਜਾਂਦੀ ਆ, ਲੋਹੜੀ ਪਾਈ ਜਾਂਦੀ ਆ, ਉਹ ਲੜਕੀਆਂ ਨੂੰ ਪਾਈ ਜਾਂਦੀ ਆ, ਧੀਆਂ ਧਿਆਣੀਆਂ ਨੂੰ ਪਾਈ ਜਾਂਦੀ ਆ। ਬਾਕੀ ਦੋਸਤੋ ਗੱਲ ਇੱਦਾਂ ਵੀ ਜਿੱਦਾਂ ਸਮਾਂ ਬਦਲੀ ਜਾਂਦਾ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੜਕੀਆਂ ਦੀ ਲੋਹੜੀ ਵੀ ਪਾਉਂਦੇ ਆ। ਆਪਾਂ ਦੇਖਿਆ ਬਹੁਤ ਸਾਰੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਲੜਕੀਆਂ ਦੀ ਤੇ ਲੜਕਿਆਂ ਦੀ ਲੋਹੜੀ ਜਿਹੜੀ ਆ ਉਹ ਪਾਈ ਜਾਂਦੀ ਆ। ਹੁਣ ਇਹਨਾਂ ਦੇ ਵਿੱਚ ਕੋਈ ਵੀ ਭਿੰਨ ਭੇਦ ਨਹੀਂ ਕੀਤਾ ਜਾਂਦਾ, ਲੜਕਿਆਂ ਨੂੰ ਵੀ ਤੇ ਲੜਕਿਆਂ ਨੂੰ ਇੱਕ ਬਰਾਬਰ ਸਮਝਿਆ ਜਾਂਦਾ ਹੈ। ਦੋਸਤੋ ਜਿਹੜੇ ਛੋਟੇ ਬੱਚੇ ਆ, ਛੋਟੀਆਂ ਬੱਚੀਆਂ, ਉਹ ਆਪਣੇ ਪੇਕੇ ਘਰਾਂ ਦੇ ਵਿੱਚ ਹੀ, ਆਪਣੇ ਪਿੰਡਾਂ ਦੇ ਵਿੱਚ ਹੀ ਛੋਟੇ ਛੋਟੇ ਟੋਲੇ ਬਣਾ ਕੇ ਜਿਹੜੇ ਆ ਉਹ ਲੋਹੜੀ ਮੰਗਦੀਆਂ ਪਿੰਡ ਦੇ ਹਰ ਘਰ ਵਿੱਚ ਜਾ ਕੇ। ਕੋਈ ਉਹਨਾਂ ਨੂੰ ਦਾਣੇ ਪਾਉਂਦਾ, ਕੋਈ ਪੈਸੇ ਦਿੰਦਾ, ਕੋਈ ਗੁੜ ਪਾਉਂਦਾ। ਪਹਿਲਾਂ ਗੁੜ ਬਹੁਤ ਪਾਉਂਦੇ ਹੁੰਦੇ ਸੀਗੇ। ਤੇ ਕੋਈ ਇੱਕ ਪਹਿਲਾਂ ਹੋਰ ਰਿਵਾਜ਼ ਹੁੰਦਾ ਸੀਗਾ, ਛੱਲੀਆਂ ਉਬਾਲ ਕੇ ਬੱਕਲੀਆਂ ਬਣਾਉਂਦੇ ਸੀ, ਉਹ ਦਿੰਦੇ ਸੀਗੇ, ਫਿਰ ਮੂੰਗਫਲੀ ਦੇਣੀ, ਫਿਰ ਰੇੜੀਆਂ ਦੇਣੀਆਂ। ਸੋ ਇਹ ਇਸ ਇਹ ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਲੋਹੜੀ ਦੇ ਤੌਰ 'ਤੇ ਲੜਕੀਆਂ ਨੂੰ ਔਰ ਜਿਹੜੇ ਛੋਟੇ ਬੱਚੇ ਲੜਕੇ ਉਹ ਵੀ ਮੰਗਦੇ ਆ। ਤੇ ਇਹ ਆਪਾਂ ਸੁਗਾਤਾਂ ਮਤਲਬ ਦਿੰਦੇ ਆ, ਮੂੰਗਫਲੀ ਹੋ ਗਈ, ਰੇੜੀਆਂ ਹੋ ਗਈਆਂ, ਗੱਚਕ ਹੋ ਗਈ, ਗੁੜ ਹੋ ਗਿਆ, ਤੇ ਫਿਰ ਬੱਕਲੀਆਂ ਹੋ ਗਈਆਂ, ਫਿਰ ਰਸ ਵਾਲੇ ਚੌਲ ਵੀ ਬਹੁਤ ਲੋਹੜੀ 'ਤੇ ਇਹ ਵੀ ਇੱਕ ਬਹੁਤ ਮਹੱਤਵਪੂਰਨ ਮੰਨੇ ਜਾਂਦੇ ਆ ਰਸ ਵਾਲੇ ਚੌਲ। ਸੋ ਸਾਨੂੰ ਬਹੁਤ ਯਾਦ ਆਉਂਦੀ ਆ ਕਿਉਂਕਿ ਬਹੁਤ ਸਾਲ ਹੋ ਗਏ ਰਸ ਵਾਲੇ ਚੌਲ ਕਦੀ ਚੌਲ ਨਹੀਂ ਖਾਧੇ ਹੈ ਨਾ, ਕਿਉਂਕਿ ਸਾਡੇ ਉਹ ਬਚਪਨ ਤੋਂ ਲੈ ਕੇ ਮਤਲਬ ਖਾਂਦੇ ਆਏ ਆ ਤੇ ਸਾਨੂੰ ਉਹ ਚੀਜ਼ਾਂ ਭੁੱਲਦੀਆਂ ਨਹੀਂ। ਤੇ ਇਹ ਜਿਹੜੇ ਛੋਟੇ ਬੱਚੇ ਜਿਹੜੇ ਇੱਥੇ ਆ, ਜਿਨ੍ਹਾਂ ਦਾ ਬਾਹਰ ਬੋਰਨ ਹੋਇਆ ਜੰਪਲ ਜਿਹੜੇ ਆ, ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਨਾ ਸਵਾਦ ਆ। ਜਿੱਦਾਂ ਹੁਣ ਇਹ ਮੂੰਗਫਲੀ ਬਹੁਤ ਘੱਟ ਖਾਂਦੇ ਆ, ਇਹ ਰੇੜੀਆਂ ਬਹੁਤ ਘੱਟ ਖਾਂਦੇ ਆ। ਸੋ ਅਸੀਂ ਜਿਹੜੇ ਆ ਵੱਡੇ, ਅਸੀਂ ਆ ਇੰਡੀਆ ਤੋਂ ਇਹ ਵੱਡੇ ਹੋ ਕੇ ਆਏ ਆ ਤੇ ਅਸੀਂ ਬਹੁਤ ਸ਼ੌਂਕ ਨਾਲ ਖਾਂਦੇ ਆ ਤੇ ਸਾਨੂੰ ਉਹ ਤਿਉਹਾਰ ਜਿਹੜੇ ਆ ਅਸੀਂ ਮਿਸ ਕਰਦੇ ਉਹਨਾਂ ਨੂੰ।
ਸੋ ਜਿਹੜੇ ਛੋਟੇ ਬੱਚੇ ਆ, ਉਹ ਆਪਣੇ ਪੇਕੇ ਪਰਿਵਾਰ ਵਿੱਚ ਲੋਹੜੀ ਮੰਗਦੇ ਆ ਤੇ ਘਰ ਘਰ ਜਾ ਕੇ ਜੋ ਵੀ ਉਹਨਾਂ ਨੂੰ ਇਕੱਠਾ ਹੁੰਦਾ ਪੈਸਾ ਧੇਲਾ, ਦਾਣਾ ਫੱਕਾ, ਤੇ ਉਹ ਵੇਚ ਕੇ ਦੂਸਰੇ ਦਿਨ ਤੇ ਉਹ ਪੈਸੇ ਜਿਹੜੇ ਆ ਵੰਡਦੇ ਆ। ਤੇ ਜਿਹੜੀਆਂ ਬੱਚੀਆਂ ਵੱਡੀਆਂ ਹੋ ਕੇ ਆਪਣੇ ਸਹੁਰੇ ਪਰਿਵਾਰ ਵਿੱਚ ਜਾਂਦੀਆਂ ਤੇ ਉਹਨਾਂ ਦੇ ਜਿਹੜੇ ਮਾਪੇ ਆ, ਉਹ ਉੱਥੇ ਲੋਹੜੀ ਲੈ ਕੇ ਜਾਂਦੇ ਆ। ਇਹ ਆ ਜੀ ਇਹ ਲੋਹੜੀ ਦਾ ਜਿਹੜਾ ਖਾਸ ਦਿਨ।
ਅੱਜ ਦੀ ਵੀਡੀਓ ਪਸੰਦ ਲੱਗੀ, ਲਾਈਕ ਕਰਨਾ, ਕਮੈਂਟ ਕਰਨਾ। ਮਿਲਦੇ ਅਗਲੇ ਬਲੌਗ ਵਿੱਚ, ਬਾਏ।